ਇਹ ਦੇਣ ਦੇ ਨਾਲ ਨਿਗਾਹ ਤੇ ਵੀ ਅਸਰ ਪਿਆ ਲੋਕਾਂ ਦਾ, ਤਾਂ ਉਹ ਤੋਂ ਬੜਾ ਕੌਨਫੀਡੈਂਸ ਇਹ ਹੋ ਜਾਂਦਾ ਕਿ ਇਹ ਉਸ ਜਗ੍ਹਾ ਤੇ ਪਹੁੰਚਦੀ ਹੈ ਜਿੱਥੇ ਬਲੱਡ ਨਹੀਂ ਪਹੁੰਚਦਾ।
ਅੱਛਾ, ਇੱਕ ਚੀਜ਼ ਹੋਰ, ਜਿੱਦਾਂ ਤੁਸੀਂ ਬੜੀ ਅਹਿਮ ਗੱਲ ਦੱਸੀ ਆ, ਨਿਗਾਹ ਵਾਲਾ ਨਾ ਜਿਹੜਾ ਪੁਆਇੰਟ ਹੈ ਬਹੁਤ ਜ਼ਰੂਰੀ ਆ ਅੱਜ ਦੇ ਟਾਈਮ 'ਚ, ਕਿਉਂਕਿ ਸਾਡਾ ਜਿੰਨਾ ਕੁ ਸਕਰੀਨ ਟਾਈਮ ਵਧਿਆ ਵਾ ਨਾ, ਉਨਾ ਹੀ ਲੋਕਾਂ ਨੂੰ ਅੱਖਾਂ ਦੀ ਦਿੱਕਤ ਆ ਰਹੀ ਹੈ। ਮੈਂ ਚਾਹੁੰਦਾ ਵਾਂ ਇਹਦਾ ਫਿਰ ਕੀ ਇਫੈਕਟ ਆ? ਜਿਵੇਂ ਮੰਨ ਲਓ ਕੋਈ ਅੱਖਾਂ ਦੀ ਹੀ ਨਿਗਾਹ ਦੀ ਆਪਾਂ ਗੱਲ ਕਰ ਲੈਂਦੇ ਹਾਂ, ਕਿਸੇ ਦੀ ਰੌਸ਼ਨੀ ਕਮਜ਼ੋਰ ਹੋ ਰਹੀ ਆ, ਤਾਂ ਕੀ ਉਹ ਵੀ ਇਹ ਦਵਾਈ ਯੂਜ਼ ਕਰ ਸਕਦਾ ਵਾ?
ਬਿਲਕੁਲ ਕਰ ਸਕਦਾ। ਮੈਂ ਤਾਂ ਕਹਿੰਦਾ ਵੀ ਇਹ ਤਾਂ ਅਸੀਂ ਦਿੱਤੀ ਓ ਨਹੀਂ ਸੀ ਕਦੇ, ਅਸੀਂ ਅੱਖਾਂ ਵਾਸਤੇ ਤਾਂ ਕਦੇ ਦਿੱਤੀ ਓ ਨਹੀਂ ਸੀ, ਪਰ ਜਿਹੜੇ ਲੋਕ ਦੱਸਦੇ ਆ ਕਿ ਵੀ ਸਾਡੀ ਤਾਂ ਇਹਦੇ ਨਾਲ ਨਿਗਾਹ ਨੂੰ ਫਰਕ ਪਏਗਾ, ਮੈਂ ਕਿਹਾ ਯਾਰ ਵੀ ਬਲੱਡ ਤਾਂ ਉੱਥੇ ਜਾਂਦਾ ਹੀ ਨਹੀਂ ਹੈਗਾ, ਵੀ ਜੇ ਬਲੱਡ ਨਹੀਂ ਜਾਂਦਾ ਤਾਂ ਇਹ ਬਲੱਡ ਦੇ ਉੱਤੇ ਕੰਮ ਕਰਦੀ ਆ, ਉੱਥੇ ਕਿਵੇਂ ਪਹੁੰਚ ਗਈ? ਤੇ ਬਾਅਦ 'ਚ ਫਿਰ ਪਤਾ ਲੱਗਦਾ ਵੀ ਇਹ ਸਟੈਮ ਸੈੱਲ ਇਹ ਆ ਵਾਈਟ ਬਲੱਡ ਦੇ ਵਿੱਚ ਦੇ ਥਰੂ ਜਾ ਕੇ ਜਾ- ਸਾਡੀ ਜਿਹੜੀ ਆ ਨਾ ਕੋ- ਜਿਹੜੀ ਜਿਹਨੂੰ ਆਪਾਂ ਕੋਰਨੀਆ ਕਹਿੰਦੇ ਆ, ਇੱਕ ਬਹੁਤ ਬਰੀਕ ਨਸਾਂ ਦਾ ਜਾਲ ਹੁੰਦਾ ਇਹ, ਉਹ ਨਸਾਂ ਦੇ ਥਰੂ ਜਾ ਕੇ ਵੀ ਉਹਨੂੰ ਕਲੀਅਰ ਕਰਦੀ ਆ ਤੇ ਵਿਜ਼ਨ ਬਣਦਾ।
ਡਾਕਟਰ ਸਾਹਿਬ, ਕਿਵੇਂ ਪੋਸੀਬਲ ਹੈ ਜੀ? ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਵਾ ਕਿ ਕਹਿੰਦੇ ਲੋਕ ਆ ਕੇ ਦੱਸਦੇ ਆ ਕਿ ਸਾਡਾ ਤਾਂ ਇਹ ਰੋਗ ਵੀ ਜਿਹੜਾ ਦੂਰ ਹੋ ਗਿਆ ਵਾ, ਤਾਂ ਸੁਣਨ ਦੇ ਵਿੱਚ ਵੀ ਹੈਰਾਨੀਜਨਕ ਚੀਜ਼ ਆ ਕਿ ਕਿਉਂ- ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਡਾ ਸਕਰੀਨ ਟਾਈਮ ਜਿਵੇਂ ਜਿਵੇਂ ਵੱਧ ਰਿਹਾ ਵਾ, ਉਵੇਂ ਉਵੇਂ ਸਾਡੀ ਅੱਖਾਂ ਦੀ ਰੋਸ਼ਨੀ ਜਿਹੜੀ ਉਹ ਕਮਜ਼ੋਰ ਹੁੰਦੀ ਜਾ ਰਹੀ ਹੈ ਜੀ।
ਜੀ ਬਿਲਕੁਲ, ਜਿਵੇਂ ਆਪਾਂ ਵੇਖ ਹੀ ਰਹੇ ਹਾਂ, ਸਕੂਲਾਂ ਦੀ ਪੜ੍ਹਾਈ ਮੋਬਾਈਲ ਤੇ ਆ ਗਈ ਹਨਾ, ਸਾਰੇ ਬਿਜ਼ਨਸ ਮੋਬਾਈਲ ਤੇ ਆ ਗਏ, ਲੋਕ ਰੋਟੀ ਵੱਲ ਘੱਟ ਤੇ ਮੋਬਾਈਲ ਵੱਲ ਜ਼ਿਆਦਾ ਧਿਆਨ ਦਿੰਦੇ ਹਨਾ। ਸੋ ਕਿਤੇ ਨਾ ਕਿਤੇ ਲੈਕ ਆਫ ਨਿਊਟ੍ਰੀਸ਼ਨ ਸਾਨੂੰ ਬਹੁਤ ਜ਼ਿਆਦਾ ਜਿਹੜਾ ਖਰਾਬ ਕਰਦਾ, ਡਿਸਟਰਬ ਕਰਦਾ। ਜਿਵੇਂ ਡਾਕਟਰ ਸਾਹਿਬ ਆਲਰੇਡੀ ਦੱਸ ਚੁੱਕੇ ਨੇ ਕਿ ਦੇਖੋ, ਜਦੋਂ ਮਾਂ, ਦੇਸੀ ਜਿਹੇ ਤਰੀਕੇ ਨਾਲ ਦੱਸਦਾ, ਜਦੋਂ ਮਾਂ ਬੱਚੇ ਨੂੰ ਜਨਮ ਦਿੰਦੀ ਹੈ ਹਨਾ, ਹੁਣ ਮਾਂ ਦੇ ਪੇਟ 'ਚ ਜਦੋਂ ਬੱਚਾ ਬਣਨਾ ਸ਼ੁਰੂ ਹੁੰਦਾ ਹੈ, ਇੱਕ ਨਾੜੂ ਹੁੰਦਾ ਜਿਹਨੂੰ ਅਸੀਂ ਅੰਬਿਲਿਕਲ ਕਾਰਡ ਕਹਿੰਦੇ ਆ, ਨਾਲ ਕਹਿ ਦਿੰਦੇ ਹਿੰਦੀ 'ਚ, ਨਾੜੂ ਕਹਿ ਦਿੰਦੇ ਆ। ਮਾਂ ਕੁਛ ਵੀ ਖਾਂਦੀ, ਉਹਦੇ ਖਾਦੇ ਪੀਤੇ ਦਾ ਅਸਰ ਉਸ ਨਾਲ ਦੇ ਜ਼ਰੀਏ, ਨਾੜੂ ਦੇ ਜ਼ਰੀਏ ਬੱਚੇ ਕੋਲ ਪਹੁੰਚਦਾ। ਉਹ ਸਟੈਮ ਸੈੱਲ ਉਸ ਨਾੜੂ ਦੇ ਵਿੱਚ ਹੁੰਦੇ ਆ ਔਰ ਉਹ ਸਟੈਮ ਸੈੱਲ ਕਿਵੇਂ ਬੱਚੇ ਦੇ ਹੱਥ, ਪੈਰ, ਅੰਗ ਸਾਰੇ ਬਣਾ ਦਿੰਦਾ। ਮਾਂ ਦੇ ਪੇਟ 'ਚ ਕੋਈ ਭੇਦਭਾਵ ਤੇ ਨਹੀਂ ਵੀ ਕਿਡਨੀ ਦੇ ਅਲੱਗ ਬਣਨੇ ਆ ਜਾਂ ਲੀਵਰ ਦੇ ਅਲੱਗ ਬਣਨੇ ਆ, ਇੱਕੋ ਹੀ ਜਗ੍ਹਾ ਤੋਂ ਸਾਰੇ ਆਰਗਨ ਬਣਦੇ ਪਏ ਆ। ਇਵੇਂ ਹੀ ਉਹ ਸਟੈਮ ਸੈੱਲ ਜਿਹੜੇ ਆ ਉਸੇ ਬੱਚੇ ਦੇ ਜਾਂ ਉਸੇ ਪਰਿਵਾਰ ਦੇ ਕੰਮ ਆ ਰਹੇ ਆ ਚੌਵੀ ਤੋਂ ਤੀਹ ਸਾਲ ਤੱਕ। ਅੱਜ ਕੱਲ ਵੱਡੇ ਵੱਡੇ ਹਸਪੀਟਲਾਂ ਨੇ ਰਿਸਰਚ ਕੱਢ ਦਿੱਤੀ ਹੈ, ਸਟੈਮ ਸੈੱਲ ਬੈਂਕ ਬਣ ਗਏ ਆ ਵੀ ਤੁਸੀਂ ਬੱਚੇ ਦਾ ਨਾੜੂ ਜਿਹੜਾ ਸਟੋਰ ਕਰ ਦਿਓ, ਆਉਣ ਵਾਲੇ ਟਾਈਮ 'ਚ ਕੋਈ ਭਿਆਨਕ ਬਿਮਾਰੀ ਜਿਨ੍ਹਾਂ ਦੇ ਅਸੀਂ ਨਾਂ ਨਹੀਂ ਲੈਂਦੇ ਹੁਣ ਹਨਾ, ਤੇ ਉਹਨੂੰ ਵੀ ਅਸੀਂ ਰਿਕਵਰ ਕਰ ਸਕਦੇ ਹਾਂ। ਬਟ ਉਹਨਾਂ ਦਾ ਕੀ ਜਿਹੜੇ ਜਿਨ੍ਹਾਂ ਦੇ ਨਾੜੂ ਸਟੋਰ ਨਹੀਂ ਆ, ਉਹਨਾਂ ਵਾਸਤੇ ਸਟੈਮ ਸੈੱਲ ਕਿੱਥੋਂ ਆਉਣਗੇ? ਸੋ ਇਹ plant base organic fruit stem cell ਨੇ। ਇਹਨਾਂ ਦੇ ਉੱਤੇ ਬੜੀ ਬੜੀ ਵੱਡੀ ਰਿਸਰਚ ਹੋਈ ਹੋਈ ਹੈ। ਜੇ ਮੈਂ ਗੱਲ ਕਰਾਂ, ਅੱਜ ਬ੍ਰਾਜ਼ੀਲ ਦੇ ਵਿੱਚੋਂ ਕਈ ਜੜੀਆਂ ਬੂਟੀਆਂ ਲਈਆਂ ਗਈਆਂ ਨੇ, ਯੂ ਐਸ ਮੈਕਸੀਕੋ ਦੇ ਜੰਗਲਾਂ ਚੋਂ ਬਹੁਤ ਸਾਰੀਆਂ ਜੜੀਆਂ ਬੂਟੀਆਂ ਲਈਆਂ ਗਈਆਂ ਨੇ। ਤੁਸੀਂ ਪੜ੍ਹੋਗੇ ਉੱਤੇ ਫਾਰਮੂਲੇਟਡ ਇਨ ਯੂ ਐਸ ਏ ਵੀ ਲਿਖਿਆ। ਟ੍ਰਿਚਿਲੀਆ ਕੈਟੀਗੂਆ ਇੱਕ ਇਹੋ ਜਿਹਾ ਇਨਗਰੀਡੀਐਂਟ ਆ ਜਿਹਦੇ ਉੱਤੇ ਸਰਚ ਕਰਨ ਚੱਲ ਜਾਈਏ ਨਾ ਤੇ ਬਹੁਤ ਜ਼ਿਆਦਾ ਡੂੰਘਾ ਸਮਾਂ ਲੱਗੇਗਾ। ਇਹਨੂੰ ਬੜੇ ਬੜੇ ਵੱਡੇ ਸਾਇੰਟਿਸਟਾਂ ਨੇ ਬਣਾਇਆ।
ਇਹ ਦੇਣ ਦੇ ਨਾਲ ਨਿਗਾਹ ਤੇ ਵੀ ਅਸਰ ਪਿਆ ਲੋਕਾਂ ਦਾ, ਤਾਂ ਉਹ ਤੋਂ ਬੜਾ ਕੌਨਫੀਡੈਂਸ ਇਹ ਹੋ ਜਾਂਦਾ ਕਿ ਇਹ ਉਸ ਜਗ੍ਹਾ ਤੇ ਪਹੁੰਚਦੀ ਹੈ ਜਿੱਥੇ ਬਲੱਡ ਨਹੀਂ ਪਹੁੰਚਦਾ।
ਅੱਛਾ, ਇੱਕ ਚੀਜ਼ ਹੋਰ, ਜਿੱਦਾਂ ਤੁਸੀਂ ਬੜੀ ਅਹਿਮ ਗੱਲ ਦੱਸੀ ਆ, ਨਿਗਾਹ ਵਾਲਾ ਨਾ ਜਿਹੜਾ ਪੁਆਇੰਟ ਹੈ ਬਹੁਤ ਜ਼ਰੂਰੀ ਆ ਅੱਜ ਦੇ ਟਾਈਮ 'ਚ, ਕਿਉਂਕਿ ਸਾਡਾ ਜਿੰਨਾ ਕੁ ਸਕਰੀਨ ਟਾਈਮ ਵਧਿਆ ਵਾ ਨਾ, ਓਨਾ ਹੀ ਲੋਕਾਂ ਨੂੰ ਅੱਖਾਂ ਦੀ ਦਿੱਕਤ ਆ ਰਹੀ ਹੈ। ਮੈਂ ਚਾਹੁੰਦਾ ਵਾਂ ਇਹਦਾ ਫਿਰ ਕੀ ਇਫੈਕਟ ਆ? ਜਿਵੇਂ ਮੰਨ ਲਓ ਕੋਈ ਅੱਖਾਂ ਦੀ ਹੀ ਨਿਗਾਹ ਦੀ ਆਪਾਂ ਗੱਲ ਕਰ ਲੈਂਦੇ ਹਾਂ, ਕਿਸੇ ਦੀ ਰੌਸ਼ਨੀ ਕਮਜ਼ੋਰ ਹੋ ਰਹੀ ਆ, ਤਾਂ ਕੀ ਉਹ ਵੀ ਇਹ ਦਵਾਈ ਯੂਜ਼ ਕਰ ਸਕਦਾ ਵਾ?
ਬਿਲਕੁਲ ਕਰ ਸਕਦਾ। ਮੈਂ ਤਾਂ ਕਹਿੰਦਾ ਵੀ ਇਹ ਤਾਂ ਅਸੀਂ ਦਿੱਤੀ ਓ ਨਹੀਂ ਸੀ ਕਦੇ, ਅਸੀਂ ਅੱਖਾਂ ਵਾਸਤੇ ਤਾਂ ਕਦੇ ਦਿੱਤੀ ਓ ਨਹੀਂ ਸੀ, ਪਰ ਜਿਹੜੇ ਲੋਕ ਦੱਸਦੇ ਆ ਕਿ ਵੀ ਸਾਡੀ ਤਾਂ ਇਹਦੇ ਨਾਲ ਨਿਗਾਹ ਨੂੰ ਫਰਕ ਪਏਗਾ, ਮੈਂ ਕਿਹਾ ਯਾਰ ਵੀ ਬਲੱਡ ਤਾਂ ਉੱਥੇ ਜਾਂਦਾ ਹੀ ਨਹੀਂ ਹੈਗਾ, ਵੀ ਜੇ ਬਲੱਡ ਨਹੀਂ ਜਾਂਦਾ ਤਾਂ ਇਹ ਬਲੱਡ ਦੇ ਉੱਤੇ ਕੰਮ ਕਰਦੀ ਆ, ਉੱਥੇ ਕਿਵੇਂ ਪਹੁੰਚ ਗਈ? ਤੇ ਬਾਅਦ 'ਚ ਫਿਰ ਪਤਾ ਲੱਗਦਾ ਵੀ ਇਹ ਸਟੈਮ ਸੈੱਲ ਇਹ ਆ ਵਾਈਟ ਬਲੱਡ ਦੇ ਵਿੱਚ ਦੇ ਥਰੂ ਜਾ ਕੇ ਜਾ- ਸਾਡੀ ਜਿਹੜੀ ਆ ਨਾ ਕੋ- ਜਿਹੜੀ ਜਿਹਨੂੰ ਆਪਾਂ ਕੋਰਨੀਆ ਕਹਿੰਦੇ ਆ, ਇੱਕ ਬਹੁਤ ਬਰੀਕ ਨਸਾਂ ਦਾ ਜਾਲ ਹੁੰਦਾ। ਇਹ ਉਹ ਨਸਾਂ ਦੇ ਥਰੂ ਜਾ ਕੇ ਵੀ ਉਹਨੂੰ ਕਲੀਅਰ ਕਰਦੀ ਆ ਤੇ ਵਿਜ਼ਨ ਬਣਦਾ।
ਡਾਕਟਰ ਸਾਹਿਬ, ਕਿਵੇਂ ਪੋਸੀਬਲ ਹੈ ਜੀ? ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਵਾ ਕਿ ਕਹਿੰਦੇ ਲੋਕ ਆ ਕੇ ਦੱਸਦੇ ਆ ਕਿ ਸਾਡਾ ਤਾਂ ਇਹ ਰੋਗ ਵੀ ਜਿਹੜਾ ਦੂਰ ਹੋ ਗਿਆ ਵਾ, ਤਾਂ ਸੁਣਨ ਦੇ ਵਿੱਚ ਵੀ ਹੈਰਾਨੀਜਨਕ ਚੀਜ਼ ਆ ਕਿ ਕਿਉਂ- ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਡਾ ਸਕਰੀਨ ਟਾਈਮ ਜਿਵੇਂ ਜਿਵੇਂ ਵੱਧ ਰਿਹਾ ਵਾ, ਉਵੇਂ ਉਵੇਂ ਸਾਡੀ ਅੱਖਾਂ ਦੀ ਰੋਸ਼ਨੀ ਜਿਹੜੀ ਉਹ ਕਮਜ਼ੋਰ ਹੁੰਦੀ ਜਾ ਰਹੀ ਹੈ ਜੀ।
ਜੀ ਬਿਲਕੁਲ, ਜਿਵੇਂ ਆਪਾਂ ਵੇਖ ਹੀ ਰਹੇ ਹਾਂ, ਸਕੂਲਾਂ ਦੀ ਪੜ੍ਹਾਈ ਮੋਬਾਈਲ ਤੇ ਆ ਗਈ ਹਨਾ, ਸਾਰੇ ਬਿਜ਼ਨਸ ਮੋਬਾਈਲ ਤੇ ਆ ਗਏ, ਲੋਕ ਰੋਟੀ ਵੱਲ ਘੱਟ ਤੇ ਮੋਬਾਈਲ ਵੱਲ ਜ਼ਿਆਦਾ ਧਿਆਨ ਦਿੰਦੇ ਹਨਾ। ਸੋ ਕਿਤੇ ਨਾ ਕਿਤੇ ਲੈਕ ਆਫ ਨਿਊਟ੍ਰੀਸ਼ਨ ਸਾਨੂੰ ਬਹੁਤ ਜ਼ਿਆਦਾ ਜਿਹੜਾ ਖਰਾਬ ਕਰਦਾ, ਡਿਸਟਰਬ ਕਰਦਾ। ਜਿਵੇਂ ਡਾਕਟਰ ਸਾਹਿਬ ਆਲਰੇਡੀ ਦੱਸ ਚੁੱਕੇ ਨੇ ਕਿ ਦੇਖੋ, ਜਦੋਂ ਮਾਂ, ਦੇਸੀ ਜਿਹੇ ਤਰੀਕੇ ਨਾਲ ਦੱਸਦਾ, ਜਦੋਂ ਮਾਂ ਬੱਚੇ ਨੂੰ ਜਨਮ ਦਿੰਦੀ ਹੈ ਹਨਾ, ਹੁਣ ਮਾਂ ਦੇ ਪੇਟ 'ਚ ਜਦੋਂ ਬੱਚਾ ਬਣਨਾ ਸ਼ੁਰੂ ਹੁੰਦਾ ਹੈ, ਇੱਕ ਨਾੜੂ ਹੁੰਦਾ ਜਿਹਨੂੰ ਅਸੀਂ ਅੰਬਿਲਿਕਲ ਕਾਰਡ ਕਹਿੰਦੇ ਆ, ਨਾਲ ਕਹਿ ਦਿੰਦੇ ਹਿੰਦੀ 'ਚ, ਨਾੜੂ ਕਹਿ ਦਿੰਦੇ ਆ। ਮਾਂ ਕੁਛ ਵੀ ਖਾਂਦੀ, ਉਹਦੇ ਖਾਦੇ ਪੀਤੇ ਦਾ ਅਸਰ ਉਸ ਨਾਲ ਦੇ ਜ਼ਰੀਏ, ਨਾੜੂ ਦੇ ਜ਼ਰੀਏ ਬੱਚੇ ਕੋਲ ਪਹੁੰਚਦਾ। ਉਹ ਸਟੈਮ ਸੈੱਲ ਉਸ ਨਾੜੂ ਦੇ ਵਿੱਚ ਹੁੰਦੇ ਆ ਔਰ ਉਹ ਸਟੈਮ ਸੈੱਲ ਕਿਵੇਂ ਬੱਚੇ ਦੇ ਹੱਥ, ਪੈਰ, ਅੰਗ ਸਾਰੇ ਬਣਾ ਦਿੰਦਾ। ਮਾਂ ਦੇ ਪੇਟ 'ਚ ਕੋਈ ਭੇਦਭਾਵ ਤੇ ਨਹੀਂ ਵੀ ਕਿਡਨੀ ਦੇ ਅਲੱਗ ਬਣਨੇ ਆ ਜਾਂ ਲੀਵਰ ਦੇ ਅਲੱਗ ਬਣਨੇ ਆ, ਇੱਕੋ ਹੀ ਜਗ੍ਹਾ ਤੋਂ ਸਾਰੇ ਆਰਗਨ ਬਣਦੇ ਪਏ ਆ। ਇਵੇਂ ਹੀ ਉਹ ਸਟੈਮ ਸੈੱਲ ਜਿਹੜੇ ਆ ਉਸੇ ਬੱਚੇ ਦੇ ਜਾਂ ਉਸੇ ਪਰਿਵਾਰ ਦੇ ਕੰਮ ਆ ਰਹੇ ਆ ਚੌਵੀ ਤੋਂ ਤੀਹ ਸਾਲ ਤੱਕ। ਅੱਜ ਕੱਲ ਵੱਡੇ ਵੱਡੇ ਹਸਪੀਟਲਾਂ ਨੇ ਰਿਸਰਚ ਕੱਢ ਦਿੱਤੀ ਹੈ, ਸਟੈਮ ਸੈੱਲ ਬੈਂਕ ਬਣ ਗਏ ਆ ਵੀ ਤੁਸੀਂ ਬੱਚੇ ਦਾ ਨਾੜੂ ਜਿਹੜਾ ਸਟੋਰ ਕਰ ਦਿਓ, ਆਉਣ ਵਾਲੇ ਟਾਈਮ 'ਚ ਕੋਈ ਭਿਆਨਕ ਬਿਮਾਰੀ ਜਿਨ੍ਹਾਂ ਦੇ ਅਸੀਂ ਨਾਂ ਨਹੀਂ ਲੈਂਦੇ ਹੁਣ ਹਨਾ, ਤੇ ਉਹਨੂੰ ਵੀ ਅਸੀਂ ਰਿਕਵਰ ਕਰ ਸਕਦੇ ਹਾਂ। ਬਟ ਉਹਨਾਂ ਦਾ ਕੀ ਜਿਹੜੇ ਜਿਨ੍ਹਾਂ ਦੇ ਨਾੜੂ ਸਟੋਰ ਨਹੀਂ ਆ, ਉਹਨਾਂ ਵਾਸਤੇ ਸਟੈਮ ਸੈੱਲ ਕਿੱਥੋਂ ਆਉਣਗੇ? ਸੋ ਇਹ plant base organic fruit stem cell ਨੇ। ਇਹਨਾਂ ਦੇ ਉੱਤੇ ਬੜੀ ਬੜੀ ਵੱਡੀ ਰਿਸਰਚ ਹੋਈ ਹੋਈ ਹੈ। ਜੇ ਮੈਂ ਗੱਲ ਕਰਾਂ, ਅੱਜ ਬ੍ਰਾਜ਼ੀਲ ਦੇ ਵਿੱਚੋਂ ਕਈ ਜੜੀਆਂ ਬੂਟੀਆਂ ਲਈਆਂ ਗਈਆਂ ਨੇ, ਯੂ ਐਸ ਮੈਕਸੀਕੋ ਦੇ ਜੰਗਲਾਂ ਚੋਂ ਬਹੁਤ ਸਾਰੀਆਂ ਜੜੀਆਂ ਬੂਟੀਆਂ ਲਈਆਂ ਗਈਆਂ ਨੇ। ਤੁਸੀਂ ਪੜ੍ਹੋਗੇ ਉੱਤੇ ਫਾਰਮੂਲੇਟਡ ਇਨ ਯੂ ਐਸ ਏ ਵੀ ਲਿਖਿਆ। ਟ੍ਰਿਚਿਲੀਆ ਕੈਟੀਗੂਆ ਇੱਕ ਇਹੋ ਜਿਹਾ ਇਨਗਰੀਡੀਐਂਟ ਆ ਜਿਹਦੇ ਉੱਤੇ ਸਰਚ ਕਰਨ ਚੱਲ ਜਾਈਏ ਨਾ ਤੇ ਬਹੁਤ ਜ਼ਿਆਦਾ ਡੂੰਘਾ ਸਮਾਂ ਲੱਗੇਗਾ। ਇਹਨੂੰ ਬੜੇ ਬੜੇ ਵੱਡੇ ਸਾਇੰਟਿਸਟਾਂ ਨੇ ਬਣਾਇਆ।